ਗੋਰਾ ਟਾਇਲ ਤੇ ਆ ਜਾਓ, ਐਲੀਵੇਸ਼ਨ ਦੀਆਂ ਟਾਈਲਾਂ ਸਿਰਫ ਪੰਜਾਹ ਰੁਪਏ ਫੁੱਟ 'ਚ ਲੈ ਜਾਓ, ਪੰਜਾਹ ਰੁਪਏ ਫੁੱਟ 'ਚ।
ਭਾਜੀ ਭਾਜੀ ਇਹੋ ਜਿਹੀਆਂ ਪੰਜਾਹ ਰੁਪਏ ਫੁੱਟ ਦੇ ਵਿੱਚ,
ਭਾਜੀ ਸੱਤਰ ਰੁਪਏ ਬਾਹਰ ਹੈ, ਗੋਰਾ ਟਾਇਲ ਤੇ ਪੰਜਾਹ ਤਾਂ ਚਾਹੂਗੀ।
ਭਾਜੀ ਇਹੋ ਜਿਹੀਆਂ ਕੌਣ ਲਾਉਂਦਾ ਅੱਜ ਕੱਲ ਵੀਹ ਰੁਪਏ ਫੁੱਟ ਦੇ ਵਿੱਚ? ਮੇਥੋਂ ਲੈ ਜਾਓ, ਛੱਡੋ ਇਹਨਾਂ ਨੂੰ, ਕੌਣ ਲਾਉਂਦਾ ਅੱਜ ਕੱਲ?
ਭਾਜੀ ਤੁਸੀਂ ਮਜ਼ਾਕ ਕਰਦੇ ਹੋ?
ਆਲੀਸ਼ਾਨ ਦੇਖੋ ਸੱਤਰ ਰੁਪਏ ਫੁੱਟ ਵਾਲੀ, ਇਹ ਲਾਓ ਤੁਸੀਂ।
ਇਹ ਤੁਸੀਂ ਪੰਜਾਹ ਰੁਪਏ ਫੁੱਟ ਦੇ ਰਹੇ ਹੋ।
ਭਾਜੀ ਤੀਹ ਰੁਪਏ ਫੁੱਟ ਦੇ ਵਿੱਚ ਵਿਸਾਖੀ ਆਫਰ ਆ।
ਭਾਜੀ ਚਮਕ ਦਮਕ ਦੇਖੋ, ਬਾਕੀ ਸੱਤਰ ਰੁਪਏ ਫੁੱਟ, ਤੁਸੀਂ ਤੀਹ ਰੁਪਏ ਫੁੱਟ ਦੇ ਰਹੇ ਹੋ।
ਬਿਲਕੁਲ ਤੀਹ ਰੁਪਏ ਫੁੱਟ ਦੇ ਵਿੱਚ ਭਾਜੀ ਤੁਸੀਂ ਡਿਜ਼ਾਈਨ ਦੇਖੀ ਚਲੋ, ਤੀਹ ਰੁਪਏ ਫੁੱਟ ਦੇ ਵਿੱਚ ਐਲੀਵੇਸ਼ਨ ਟਾਇਲ ਤੁਹਾਡੇ ਘਰ ਦੀ ਸ਼ਾਨ ਗੋਰਾ ਟਾਇਲ ਤੇ ਪਈ ਆ, ਆ ਜਾਓ ਤੀਹ ਰੁਪਈਆਂ ਚ ਲੈ ਜਾਓ।
ਲਓ ਵੀ ਤੁਹਾਡੇ ਘਰਾਂ ਦੇ ਫਰੰਟ ਸੋਹਣੇ ਬਣ ਜਾਣੇ, ਐਲੀਵੇਸ਼ਨ ਕੋਈ ਪੰਜਾਹ ਰੁਪਏ, ਕੋਈ ਸੱਠ ਰੁਪਏ, ਸੱਤਰ ਰੁਪਏ ਨਹੀਂ, ਗੋਰਾ ਟਾਇਲ ਤੇ ਆ ਜਾਓ ਤੀਹ ਰੁਪਏ ਫੁੱਟ ਦੇ ਵਿੱਚ। ਇਹ ਇਹ ਤਾਂ ਬਾਈ ਵੱਡੇ ਸਾਈਜ਼ ਆ, ਤਾਂ ਮਹਿੰਗੀਆਂ ਹੋਣੀਆਂ ਨਾ।
ਮਹਿੰਗੇ ਨਹੀਂ ਜੀ, ਸੱਤਰ ਵਾਲੀ ਤੀਹ ਰੁਪਏ ਫੁੱਟ ਦੇ ਵਿੱਚ ਵਿਸਾਖੀ ਆਫਰ ਲੱਗੇ ਹੋਏ ਆ।
ਸੱਤਰ ਰੁਪਏ ਫੁੱਟ ਇਹ।
ਫਲੋਰ ਵੀ ਤੁਹਾਨੂੰ ਤੀਹ ਰੁਪਏ ਫੁੱਟ ਦੇ ਵਿੱਚ, ਐਲੀਵੇਸ਼ਨ ਵੀ ਤੀਹ ਰੁਪਏ।
ਭਾਜੀ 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 ਮਜ਼ਾਕ ਨਾ ਕਰੋ, ਤੁਸੀਂ ਮਜ਼ਾਕ 'ਚ ਬੋਲੀ ਜਾਂਦੇ ਹੋ, ਵੀਡੀਓ ਬਣਦੀ ਲੋਕਾਂ ਨੇ ਆਉਣਾ, ਫੇਰ ਤੁਸੀਂ ਕਹਿਣਾ ਸਾਡੇ ਕੋਲ ਸਟਾਕ ਹੈ ਨਹੀਂ। ਇਹ
ਭਾਜੀ ਸ਼ੇਅਰ ਕਰਦੇ ਆ ਕੋਈ ਤੁਹਾਡੀ ਵੀਡੀਓ ਜੀ?
ਕਰਦੇ ਆ
ਜੋ ਵੀ ਵੀਡੀਓ ਸ਼ੇਅਰ ਕਰੂਗਾ ਉਹਨੂੰ ਗੋਰਾ ਟਾਇਲ ਨਹੀਂ ਪ੍ਰੀਮੀਅਮ ਵਾਚ ਬੱਤੀ ਚੌਂਹਠ ਤੀਹ ਰੁਪਏ ਫੁੱਟ ਦੇ ਵਿੱਚ।
ਭਾਈ ਜੀ ਸੱਤਰ ਅੱਸੀ ਰੁਪਏ ਫੁੱਟ ਵਾਲੀ ਵੀ ਤੀਹ 'ਚ ਕਰਤੀ ਆ।
ਬਿਲਕੁਲ ਭਾਜੀ ਦੇਖੋ ਡਿਜ਼ਾਈਨ ਦੇਖੀ ਚਲੋ,
ਹੁਣ ਤੁਸੀਂ ਇਹ ਨਾ ਕਹੋ ਆਹ ਆਹ ਰੰਗ ਮਹਿੰਗਾ ਆਹ ਸਸਤਾ, ਇਦਾਂ ਦੇ ਚੱਕਰ ਤੇ ਨਹੀਂ ਕੋਈ,
ਅੱਗੇ ਗੋਰਾ ਟਾਇਲ ਤੇ ਇਹੋ ਜਿਹਾ ਕੁਝ ਹੋਇਆ ਜੀ?
ਜਿਹੜੀ ਮਰਜ਼ੀ ਤੀਹ ਰੁਪਏ ਫੁੱਟ 'ਚ ਲੈ ਜਾਓ।
ਲੈ ਜਾਓ ਤੀਹ ਰੁਪਏ ਫੁੱਟ ਜੀ, ਮੈਂ ਤਾਂ ਆਖੀ ਜਾਂਦਾ ਲੈ ਜਾਓ ਤੁਸੀਂ, ਟਰੱਕ ਭਰਾਓ ਜੀ। ਲਓ ਜੀ ਮੈਟ ਫਿਨਿਸ਼ਿੰਗ ਦੇ ਵਿੱਚ ਵੀ ਬੱਤੀ ਚੌਂਹਠ ਤੀਹ ਰੁਪਏ ਫੁੱਟ ਦੇ ਵਿੱਚ।
ਬਾਈ ਜੀ ਅਸੀਂ ਪਾਰਕਿੰਗ ਵਾਲੀਆਂ ਟਾਈਲਾਂ ਵੀ ਲੈਣੀਆਂ ਆ, ਅਸੀਂ ਬਾਥਰੂਮ ਕਿਚਨ ਬਣਾਉਣੇ ਆ, ਪਰ ਉਸ ਤੋਂ ਪਹਿਲਾਂ ਹੁਣ ਆਹ ਦੇ ਕੇ ਦਿਖਾਓ ਤੀਹ ਰੁਪਏ 'ਚ ਤਾਂ ਮੈਨੂੰ
ਭਾਜੀ ਤੀਹ ਰੁਪਏ ਫੁੱਟ ਲਾਈਵ ਵਾਲਿਆਂ ਨੂੰ ਵੀਡੀਓ ਸ਼ੇਅਰ ਕਰ ਦਿਓ, ਤੀਹ ਰੁਪਏ ਚਾਰ ਬਾਈ ਚਾਰ ਜੀ।
ਚਾਰ ਬਾਏ ਚਾਰ ਦਾ ਵੀ ਤੀਹ ਰੁਪਏ ਫੁੱਟ ਦੇ ਵਿੱਚ।
ਬਿਲਕੁਲ ਸਟਾਕ ਦੇ ਨਾਲ ਬੈਠੇ ਆ, ਇੱਧਰ ਕੈਮਰਾ ਘੁਮਾ ਦਿਓ, ਕੱਲੀ ਡਿਸਪਲੇ ਲਾ ਕੇ ਨਹੀਂ ਬੈਠੇ, ਸਟਾਕ ਦੇ ਨਾਲ ਬੈਠੇ ਆ।
ਭਾਜੀ ਮੈਂ ਅੱਜੇ ਹੀ ਆਊਂ ਤੇ ਅੱਜੇ ਹੀ ਟਰੱਕ ਭਰ ਕੇ ਲਿਆਣਾ, ਫਿਰ ਇਦਾਂ ਨਾ ਕਿਉਂ ਜੀ ਹਫ਼ਤੇ ਬਾਅਦ ਟਾਈਲਾਂ ਆਉਗੀਆਂ।
ਤੀਹ ਭਾਜੀ ਜਿਨ੍ਹਾਂ ਨੇ ਟਰੱਕ ਭਰਾਉਣਾਗਾ ਬਾਈ ਜੀ ਦਾ ਉਹ ਟਰੱਕ ਲੱਗਿਆ ਹੋਇਆਗਾ, ਭਰਾਈ ਜਾਂਦੇ ਆ, ਦੇਖ ਲਓ ਰੁਪਏ ਫੁੱਟ ਦੇ ਵਿੱਚ। ਆਜੋ ਡਿਜ਼ਾਈਨ ਦੇਖੀ ਚੱਲੋ ਸਰ ਤੁਸੀਂ, ਬਹੁਤ ਸਾਰੇ ਕਲਰ ਪਏ ਨੇ ਜੀ ਤੀਹ ਰੁਪਏ ਫੁੱਟ ਦੇ ਵਿੱਚ।
ਰੰਗ ਇਹ 'ਚ ਵੀ ਬਹੁਤ ਆ। ਦੇਖੋ ਜੀ ਵਿਸਾਖੀ ਤੋਂ ਪਹਿਲਾਂ ਪਹਿਲਾਂ ਆ ਜਾਓ, ਕੱਚੇ ਘਰ ਪੱਕੇ ਕਰ ਲਓ, ਲੱਖਾਂ ਰੁਪਏ ਤੁਹਾਡੇ ਬਚ ਜਾਣੇ ਆ।
ਲਓ ਜੀ
ਬਾਈ ਆਹ ਤਾਂ ਵੱਡੇ ਵੱਡੇ ਹੋਟਲਾਂ 'ਚ ਲੱਗੀਆਂ ਦੇਖੇ ਪਾਰਕਿੰਗ ਟਾਈਲਾਂ।
ਪਾਰਕਿੰਗ ਹੋਟਲਾਂ ਵਰਗੀ ਬਣਾ ਦੇਣੀ ਆ ਤੁਹਾਡੇ ਘਰ ਦੀ ਤੀਹ ਰੁਪਈਆਂ ਚ। ਆਜੋ ਜਲਦੀ ਜਲਦੀ। ਲਓ ਜੀ ਦੋ ਬਾਈ ਚਾਰ ਤੀਹ ਰੁਪਏ ਫੁੱਟ ਦੇ ਵਿੱਚ।
ਬਾਈ ਜੀ ਆਹ ਗੋਲਡਨ ਤੇ ਵਾਈਟ ਇਹ ਵੀ ਤੀਹ ਰੁਪਏ ਫੁੱਟ 'ਚ
ਮੈਂ ਕਿਹਾ ਜੀ ਲੈ ਜਾਓ, ਇੱਕੋ ਹੀ ਰੇਟ, ਫਲਾਈਟ ਰੇਟ ਹੈ, ਠੀਕ ਹੈ ਜੀ। ਤੀਹ ਰੁਪਏ ਫੁੱਟ ਦੇ ਵਿੱਚ ਦੋ ਬਾਈ ਚਾਰ ਲੈ ਜਾਓ। ਦੇਖੋ ਜੀ ਸਤਵਾਰੀਓ ਤੀਹ ਰੁਪਏ ਫੁੱਟ ਦੇ ਵਿੱਚ, ਬਿਲਕੁਲ ਤੀਹ ਰੁਪਏ ਫੁੱਟ ਦੇ ਵਿੱਚ ਜੀ।
ਜੀ, ਇਹ ਵੀ ਤੀਹ ਰੁਪਏ ਫੁੱਟ 'ਚ।
ਡਿਜ਼ਾਈਨ ਦੇਖੀ ਚੱਲੋ, ਪਾਰਕਿੰਗ ਟਾਇਲ ਇਹ ਵੀ ਤੀਹ ਰੁਪਏ ਫੁੱਟ ਜੀ।
ਭਾਈ ਜੀ ਟਾਈਲਾਂ ਦੀ ਮਜ਼ਬੂਤੀ ਹੈਗੀ ਏ ਤੇ ਗੱਡੀ ਗੁੱਡੀ ਥਾਰ ਖੜੀ ਕਰ ਲਈ ਇਹਨੂੰ ਹੋਊ ਤਾਂ ਨਾ ਕੁਛ।
ਭਾਜੀ ਮੈਨੂੰ ਪਹਿਲਾਂ ਪਤਾ ਹੈਗਾ ਤੁਹਾਡੇ ਕੋਲੇ ਥਾਰ ਵੀ ਆ, ਫੋਰਚੂਨਰ ਵੀ ਆ, ਕੁਛ ਮਰਜ਼ੀ ਖੜਾਓ, ਟਾਇਲ ਨਹੀਂ ਟੁੱਟੂਗੀ।
ਹਾਂਜੀ ਅੱਛਾ ਟਾਇਲ ਨੂੰ ਕੋਈ ਫਰਕ ਨਹੀਂ ਪੈਣਾ, ਮਜ਼ਬੂਤੀ ਪੂਰੀ ਆ।
ਲਓ ਜੀ ਡਿਜ਼ਾਈਨ ਦੇਖੋ, ਇਹੋ ਜਿਹੇ ਡਿਜ਼ਾਈਨ ਨਹੀਂ ਮਿਲਣੇ ਤੁਹਾਨੂੰ ਕਿਤੋਂ ਵੀ ਤੀਹ ਰੁਪਏ ਫੁੱਟ ਦੇ ਵਿੱਚ।
ਇਹਦਾ ਜਿੱਦਾਂ ਮਰਜ਼ੀ ਘਰਾਂ ਦੀਆਂ ਕੰਧਾਂ ਦਾ ਰੰਗਾਂ ਨਾਲ ਮੈਚਿੰਗ ਕਰਕੇ ਲਾ ਲਓ, ਜਿੱਦਾਂ ਮਰਜ਼ੀ ਲਾ ਲਓ, ਡਿਜ਼ਾਈਨ ਹੀ ਬਹੁਤ ਮਿਲ ਰਿਹਾ ਤੁਹਾਨੂੰ।
ਬਿਲਕੁਲ ਕਲਰ ਆਪਸ਼ਨ ਬਹੁਤ ਮਿਲ ਜਾਣੀ ਆ, ਰੇਟ ਇੱਕੋ ਹੀ ਮਿਲ ਜਾਣਾਗਾ ਸਿਰਫ ਤੀਹ ਰੁਪਏ ਫੁੱਟ ਦੇ ਵਿੱਚ।
ਦੇਖੋ, ਸਾਈਜ਼ ਤੁਹਾਨੂੰ ਸਾਰੇ ਮਿਲ ਗਏ ਆ, ਦਿਨ ਥੋੜੇ ਆ, ਵਿਸਾਖੀ ਤੇ ਬਹੁਤ ਵੱਡੀ ਸੇਲ ਗੋਰਾ ਟਾਇਲ ਨੇ ਲਾਤੀ। ਸਟਾਕ ਚੈੱਕ ਕਰ ਲਓ। ਇੱਥੇ ਇਦਾਂ ਨਹੀਂ ਕਹਿਣਾ ਵੀ ਭਾਈ ਅੱਜ ਆਓ, ਆਰਡਰ ਦੇਖੋ, ਫਿਰ ਦਸਾਂ ਦਿਨਾਂ ਬਾਅਦ, ਵੀਹਾਂ ਦਿਨਾਂ ਬਾਅਦ ਭੇਜਾਂਗੇ। ਉਹ ਦੇਖੋ, ਟਰੱਕ ਭਰ ਭਰ ਕੇ ਜਾਈ ਜਾਂਦੇ ਆ, ਆਹ ਗੱਡੀਆਂ ਭਰ ਭਰ ਜਾਈ ਜਾਂਦੀਆਂ, ਉਧਰ ਵੀ ਦੇਖੋ ਜਾਈ ਜਾਂਦੀਆਂ। ਸਾਰਾ ਪੰਜਾਬ, ਹਰਿਆਣਾ, ਰਾਜਸਥਾਨ, ਯੂਪੀ, ਗੋਆ, ਹਿਮਾਚਲ ਪ੍ਰਦੇਸ਼, ਜੰਮੂ ਵੀ ਸਾਰੇ ਪਾਸੋਂ ਲੋਕ ਆ ਰਹੇ ਆ।
ਬਿਲਕੁਲ ਸਾਰੇ ਪਾਸਿਓਂ ਆ ਰਹੇ ਆ ਭਾਜੀ। ਇੱਕ ਸ਼ਰਤ ਆ, ਆਉਣਗੇ ਉਹ ਜਿਹੜੇ ਵਿਸਾਖੀ ਦਾ ਮੇਲੇ ਤੋਂ ਪਹਿਲਾਂ ਪਹਿਲਾਂ ਆ ਗਏ, ਜਿਹੜੇ ਲੈ ਗਏ ਉਹਨਾਂ ਨੂੰ ਤੀਹ ਰੁਪਏ ਫੁੱਟ ਆ ਜੀ। ਬਾਅਦ ਦੇ ਵਿੱਚ ਨਾ ਆਖਿਓ ਮੇਲਾ ਲੰਘ ਗਿਆ, ਗੋਰਾ ਟਾਇਲ ਦੇ ਆਫਰ ਵੀ ਲੰਘ ਗਏ।
ਦੇਖੋ, ਚਾਹੇ ਤੁਸੀਂ ਘਰ ਬਣਾ ਰਹੇ ਹੋ, ਪੀਜੀ ਬਣਾ ਰਹੇ ਹੋ, ਹੋਟਲ ਬਣਾ ਰਹੇ ਹੋ, ਚਾਹੇ ਤੁਹਾਡੇ ਪੁਰਾਣੇ ਘਰ ਤੁਸੀਂ ਰੈਨੋਵੇਟ ਕਰਨੇ ਆ, ਸਾਡੇ ਕੋਲ ਸੁਨਹਿਰੀ ਮੌਕਾ ਗੋਰਾ ਟਾਇਲ ਰਾਮਪੁਰਾ ਫੂਲ ਨੇ ਦੇਤਾ। ਨੰਬਰ ਸਕਰੀਨ ਤੇ ਆ, ਗੂਗਲ ਤੇ ਪਾ ਦਿਓ ਗੋਰਾ ਟਾਇਲ ਰਾਮਪੁਰਾ ਫੂਲ, ਲੋਕੇਸ਼ਨ ਤੁਹਾਨੂੰ ਮਿਲ ਜਾਣੀ ਆ। ਆਹ ਦੇਖੋ, ਬਾਰ-ਬਾਰ ਕਹਿ ਰਹੇ ਆ, ਪਰ ਨੱਕੋ ਨੱਕ ਭਰਿਆ ਪਿਆ। ਦੌੜ ਕੇ ਜਾਂ ਸ਼ੇਰਾ, ਦੌੜ ਕੇ ਉਹ ਐਂਡ ਤੱਕ ਦਿਖਾਓ। ਟਾਈਲਾਂ ਵੀ ਦਿਖਾਵਾਂਗੇ, ਟਾਈਲਾਂ ਨਾਲ ਨਾਲ ਗ੍ਰੇਨਾਈਟ ਪੱਥਰ ਵੀ ਦਿਖਾਵਾਂਗੇ। ਚਾਹੇ ਬਾਈ ਜੀ ਕਿਸੇ ਨੇ ਰਸੋਈ 'ਚ ਪੱਥਰ ਲਾਉਣਾ, ਵਿਹੜੇ 'ਚ ਲਾਉਣਾ, ਪੌੜੀਆਂ 'ਚ ਲਾਉਣਾ, ਪੱਥਰ ਕਿੰਨੇ ਤੋਂ ਸ਼ੁਰੂ ਆਪਣੇ ਕੋਲ?
ਪੈਂਹਠ ਰੁਪਏ ਫੁੱਟ ਦੇ ਵਿੱਚ ਗ੍ਰੇਨਾਈਟ ਦੇਣਾਗਾ। ਵੱਡੀਆਂ ਵੱਡੀਆਂ ਥੱਪੀਆਂ, ਦਸ ਦਸ ਫੁੱਟ ਦੀਆਂ ਥੱਪੀਆਂ, ਬਾਰਾਂ ਬਾਰਾਂ ਫੁੱਟ ਦੀਆਂ ਥੱਪੀਆਂ, ਸਿਰਫ ਪੈਂਹਠ ਰੁਪਏ ਫੁੱਟ ਦੇ ਵਿੱਚ ਲੋਡ ਕਰਾ ਕੇ ਦੇਵਾਂਗੇ।
ਭਾਜੀ, ਪੈਂਹਠ ਰੁਪਏ ਫੁੱਟ 'ਚ ਹੈ ਕਿਹੜੇ ਕਿਹੜੇ ਰੰਗ, ਇਹ ਵੀ ਦੱਸ ਦਿਓ।
ਜੀ ਆ ਜਾਓ, ਪੈਂਹਠ ਰੁਪਏ ਫੁੱਟ ਦੇ ਵਿੱਚ ਬਹੁਤ ਸਾਰੇ ਕਲਰ ਪਏ ਨੇ, ਸਟਾਕ ਦੇਖੀ ਚਲੋ। ਲਓ ਜੀ, ਬਰਾਊਨ ਵੀ ਤੁਹਾਨੂੰ ਦੇਣਾਗਾ ਪੈਂਹਠ ਰੁਪਏ ਫੁੱਟ ਦੇ ਵਿੱਚ ਜੀ।
ਲਓ ਆਹ ਦੇਖੋ, ਜਿੰਨਾ ਮਰਜ਼ੀ ਸਟਾਕ ਲੈ ਜਾਓ, ਪੈਂਹਠ ਰੁਪਏ ਫੁੱਟ 'ਚ ਕੋਈ ਤੁਹਾਨੂੰ ਟਾਇਲ ਨਹੀਂ ਦਿੰਦਾ। ਓਏ ਅਸੀਂ ਪੱਥਰ ਦੇ ਰਹੇ ਹਾਂ ਵਧੀਆ ਕੁਆਲਿਟੀ ਦਾ। ਉਹ ਦੇਖੋ, ਹਰ ਇੱਕ ਦੇ ਦਿਲ ਤੇ ਲਿਖ ਦਿੱਤਾ, ਹਰ ਘਰ ਦੀ ਸ਼ਾਨ ਗੋਰਾ ਟਾਇਲ, ਫੀਲ ਦਾ ਲਗਜ਼ਰੀ ਗੋਰਾ ਟਾਇਲ। ਆ ਜਾਓ ਛੇਤੀ ਛੇਤੀ, ਤੁਹਾਡੀ ਉਡੀਕ ਕਰਦੇ ਆ। ਬਾਹਰ ਤਾਂ ਲੋਕਾਂ ਨੇ ਮੇਲਾ ਲੁੱਟ ਲਿਆ ਆ, ਇੱਧਰ ਵੀ ਸਾਰੇ ਲੋਕੀ ਲੈ ਗਏ, ਤੁਸੀਂ ਵੀ ਆ ਜਾਓ, ਵੱਡੇ ਫਾਇਦੇ ਹੋਣਗੇ। ਕੈਮਰਾਮੈਨ ਓਮ ਸੰਧੀ ਨਾਲ ਹਰਦੀਪ ਸਿੰਘ ਤੱਗੜ, Saanjh Tv, Rampura Phul.